A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ।
ਕਲੈਕਸ਼ਨ में आपका स्वागत है। ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਨ। ਅੱਜ ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ ਔਰੇਂਜ ਕਲਰ ਦਾ ਸੂਟ, ਸਪੈਸ਼ਲੀ ਡਿਮਾਂਡ ਦੇ ਉੱਤੇ ਬਣਵਾਇਆ। ਕੰਮ ਚੈੱਕ ਕਰ ਲਓ, ਸੇਮ ਫੋਟੋ ਵਾਲਾ ਡਿਜ਼ਾਈਨ ਹੈ, ਬੁਟੀਕ ਵਾਲਾ ਪੀਸ ਹੈ। ਲੇਟੈਸਟ ਚੀਜ਼ਾਂ, ਹਟ ਕੇ ਚੀਜ਼ਾਂ। ਬਾਜੂਆਂ ਤੇ ਵੀ ਕੰਮ ਹੈ, ਪੌਂਚਿਆਂ ਤੇ ਵੀ ਕੰਮ ਹੈ। ਜਿਵੇਂ ਕਿ ਪਤਾ ਸਭ ਨੂੰ, ਸਾਡੀ ਸੇਲ ਚੱਲ ਰਹੀ ਸੀਗੀ। ਮੇਰੇ ਭੈਣਾਂ ਦੇ ਬਹੁਤ ਫੋਨ ਆਏ ਕਿ ਸੇਲ ਨੂੰ ਵਧਾਇਆ ਜਾਵੇ। ਭੈਣਾਂ ਦੀ ਹੈਵੀ ਡਿਮਾਂਡ ਤੇ ਹੈਵੀ ਮੰਗ ਤੇ ਮੁੱਖ ਰੱਖਦੇ ਹੋਏ ਸੇਲ ਕਰਤੀ ਇੱਕ ਅਪ੍ਰੈਲ ਤੋਂ ਲੈ ਕੇ ਤੇਰਾਂ ਅਪ੍ਰੈਲ ਵਿਸਾਖੀ ਤੱਕ। ਪੂਰੀ ਫੁੱਲ ਭਾਰੀ ਸੇਲ ਲੱਗ ਗਈ ਹੈ। salesale sale Vaisakhi ਤੱਕ।
Vaisakhi sale, Vaisakhi bumper sale.
ਆ ਲੋ, ਵਿਸਾਖੀ ਬੰਪਰ ਲੱਗ ਗਿਆ ਜੀ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ ਤੇ। ਮਾਲਾ ਰੇਟ ਵੀ ਬੋਲੂੰਗੇ ਜੀ, ਪਹਿਲਾਂ ਵੈਰਾਈਟੀ ਚੈੱਕ ਕਰੋ।
ਰੇਟ ਵੀ ਬੋਲੋ ਜੀ।
ਬਲੈਕ ਸੂਟ ਮੇਰੀਆਂ ਭੈਣਾਂ ਦੀ ਡਿਮਾਂਡ ਆ ਰਹੀ ਸੀ। ਬਲੈਕ ਸੂਟ ਜਿੰਨੇ ਮਰਜ਼ੀ ਲੈ ਲਓ, ਇੱਕ ਲੈ ਲਓ, ਦੋ ਲੈ ਲਓ, ਤਿੰਨ ਲੈ ਲਓ, ਚਾਰ ਲਓ, ਜਿੰਨੇ ਮਰਜ਼ੀ ਲੈ ਲਓ। ਦੁਪੱਟੇ ਕਰ ਲਓ ਚੈੱਕ। ਆ ਲਓ, ਇੱਕ ਲੈਸ ਵਾਲੇ ਸੂਟ ਮੇਰੀਆਂ ਭੈਣਾਂ ਕਹਿ ਰਹੀ ਸੀਗੀਆਂ, ਆ ਲਓ, ਉਹ ਵੀ ਆ ਗਏ, ਚੱਕੋ।
ਦੁਪੱਟੇ ਸਾਰਿਆਂ ਦੇ ਲੰਬੇ ਚੌੜੇ ਦੁਪੱਟੇ, ਫੁੱਲ ਦੁਪੱਟੇ,
ਜਿੰਨੇ ਜਿੰਨੇ ਮਰਜ਼ੀ ਸੂਟ ਲਈ ਜਾਇਓ, ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਇਹੋ ਜਿਹੇ ਰੇਟ ਕਰਤੇ ਲੋਕ ਗਾਹਕਾਂ ਦੇ ਕਰਦੇ ਨੇ ਫਾਇਦੇ।
ਡਬਲ ਸ਼ੇਡ ਦੇ ਵਿੱਚ ਦੁਪੱਟਾ।
ਡਬਲ ਸ਼ੇਡ ਦੇ ਵਿੱਚ ਦੁਪੱਟਾ, ਬਹੁਤ ਹੀ ਪਿਆਰਾ ਡਿਜ਼ਾਈਨ, ਗਰਲਿਸ਼ ਲੁੱਕ, ਬੁਟੀਕ ਵਾਲੇ ਪੀਸ। ਡਿਜ਼ਾਈਨਿੰਗਾਂ ਕਰ ਲਓ ਚੈੱਕ। ਪਿਓਰ ਖਾਦੀ ਕਾਟਨ ਵੀ ਆ ਗਿਆ ਜੀ। ਆ ਲਓ ਜੀ,
ਆ ਲਓ ਜੀ, ਖਾਦੀ ਕੋਟਨ, ਧਾਗੇ ਦਾ ਕੰਮ ਉੱਪਰ।
ਬਾਜ਼ਾਰ ਦਾ ਰੇਟ ਹੈਗਾ ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ, ਬਾਈ ਸੌ, ਪਰ ਏਕੇ ਕਲੈਕਸ਼ਨ ਨੇ ਰੱਬ ਵਰਗੇ ਗਾਹਕਾਂ ਦਾ ਕਰਨਾ ਹੈ ਫਾਇਦਾ। ਕਿੰਨੇ ਦਾ? ਸਿਰਫ ਛੇ ਸੌ ਨੜਿਨਵੇਂ ਰੁਪਏ ਦਾ।
ਛੇ ਸੌ ਨੜਿਨਵੇਂ, ਸਿਰਫ ਛੇ ਸੌ ਨੜਿਨਵੇਂ,
ਛੇ ਸੌ ਨੜਿਨਵੇਂ ਵਿੱਚ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਜਿੰਨੇ ਮਰਜ਼ੀ। ਇਹ ਤੋਂ ਇਲਾਵਾ ਡੇਢ ਦੋ ਸੌ ਡਿਜ਼ਾਈਨ ਹੋਰ ਦੇ ਦੂੰਗੇ।
ਛੇ ਸੌ ਨੜਿਨਵੇਂ, ਫੈਂਸੀ ਕੁਆਲਿਟੀ, latest ਡਿਜ਼ਾਈਨਿੰਗ,
ਇੱਕ ਆਹ ਆਈਟਮ ਆਈ ਹੈ ਜੀ, ਸਲਵਾਰ ਤੇ ਵਰਕ ਹੈ, ਸਾਢੇ ਚਾਰ ਸੌ ਰੁਪਏ ਦਾ। ਕਰੋ ਚੈੱਕ, ਸਾਢੇ ਚਾਰ ਸੌ ਰੁਪਏ ਮਾ ਟਾਈ ਐਂਡ ਡਾਈ ਦਾ ਸੂਟ, ਵਧੀਆ ਡਿਜ਼ਾਈਨ, ਇੱਕ ਨੰਬਰ ਚੀਜ਼ਾਂ, ਥ੍ਰੀ ਡੀ
ਸਿਰਫ ਸਾਢੇ ਚਾਰ ਸੌ ਰੁਪਏ ਦਾ।
only four fifty, four fifty,
ਦੁਪੱਟੇ। ਆ ਲਓ, ਡਿਜ਼ਾਈਨ ਕਰ ਲਓ ਚੈੱਕ। ਵੀਡੀਓ ਲੰਬੀ ਨਾ ਹੋ ਜਾਵੇ, ਦੋ ਦੋ ਸੂਟ ਖੋਲੂੰਗਾ ਬਸ ਇਸ ਵਾਰ। ਡਿਜ਼ਾਈਨਿੰਗ ਕਰ ਲਓ ਚੈੱਕ, ਸਲਵਾਰਾਂ ਤੇ ਹੋਊਗਾ ਕੰਮ, ਦੁਪੱਟਿਆਂ ਤੇ ਹੋਊਗਾ ਕੰਮ, ਸੇਮ ਫੋਟੋ ਵਾਲੇ ਮਾਲ ਹੈ, ਵੀਡੀਓ ਵਾਲਾ ਮਾਲ। ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ। ਆ ਲਓ, ਚਾਰ ਸੌ ਪੰਜਾਹ, ਚਾਰ ਸੌ ਪੰਜਾਹ, ਸਲਵਾਰਾਂ ਦੇ ਸਾਰੀਆਂ ਵਰਕ ਹੋਊਗਾ।
only four fifty.
ਆ ਲਓ, ਕਰੋ ਚੈੱਕ। ਠੀਕ ਹੈ ਜੀ,
Latest ਡਿਜ਼ਾਈਨਿੰਗ, ਨਵੇਂ ਡਿਜ਼ਾਈਨ,
ਅਗਲਾ ਡਿਜ਼ਾਈਨ ਕਰੋ ਚੈੱਕ ਜੀ। ਬਾਜ਼ਾਰ ਦਾ ਰੇਟ ਹੈਗਾ ਅਠਾਰਾਂ ਸੌ, ਉੱਨੀ ਸੌ, ਪਰ ਏਕੇ ਕਲੈਕਸ਼ਨ ਦਾ ਰੇਟ ਛੇ ਸੌ ਨੜਿਨਵੇਂ, ਛੇ ਸੌ ਨੜਿਨਵੇਂ।
ਛੇ ਸੌ ਨੜਿਨਵੇਂ,
ਛੇ ਸੌ ਨੜਿਨਵੇਂ, ਛੇ ਸੌ ਨੜਿਨਵੇਂ, ਸਿਰਫ ਛੇ ਸੌ ਨੜਿਨਵੇਂ।
ਧਾਗਿਆਂ ਦਾ ਧਾਗਿਆਂ ਦਾ ਕੰਮ ਹੋਇਆ ਵਾ।
Thread work, fine quality,
ਆ ਲਓ।
ਦੁਪੱਟਾ ਵਰਕ।
ਦੁਪੱਟਾ ਵਰਕ। ਇਹਦੇ ਵਿੱਚ ਰੰਗ ਢੰਗ ਹੋਰ ਵੈਰਾਈਟੀ ਬਹੁਤ ਮਿਲ ਜਾਊਗੀ।
ਛੇ ਸੌ ਨੜਿਨਵੇਂ, ਛੇ ਸੌ ਨੜਿਨਵੇਂ।
ਤਾਂ ਆਏ ਆ ਪਿਓਰ ਕਾਟਨ ਦੇ ਸੂਟ, ਸੇਮ ਫੋਟੋ ਵਾਲਾ ਮਾਲ ਹੈ, ਬੁਟੀਕਾਂ ਵਾਲਾ। ਬਾਜ਼ਾਰ ਦਾ ਰੇਟ ਹੈਗਾ ਅੱਠ ਸੌ, ਬਾਜ਼ਾਰ ਦਾ ਰੇਟ ਹੈਗਾ ਹਜ਼ਾਰ। ਆ ਲਓ, ਏਕੇ ਕਲੈਕਸ਼ਨ ਦੇ ਸਾਢੇ ਚਾਰ ਸੌ ਰੁਪਏ ਦਾ ਪਿਓਰ ਕਾਟਨ ਦਾ ਸੂਟ।
ਆਹੀ ਫਰੰਟ ਬੈਕ ਹੈ ਤੇ
ਲਾਗੀ ਸੇਲ ਵਿਸਾਖੀ ਬੰਪਰ।
ਫਰੰਟ ਤੇ ਵੀ ਪ੍ਰਿੰਟ, ਬੈਕ ਤੇ ਵੀ ਪ੍ਰਿੰਟ, ਬਾਜੂਆਂ ਤੇ ਵੀ print, all over printed suit ਹੈ। ਵਿਸਾਖੀ ਸੇਲ ਮੇਲਾ ਲੱਗ ਗਿਆ। ਇੱਕ ਲੈਣੇ, ਦੋ ਲੈਣੇ, ਦਸ ਲੈਣੇ, ਵੀਹ ਲੈਣੇ, ਦਸ ਲੈਣੇ, ਤੀਹ ਲੈਣੇ, ਜਿੰਨੇ ਮਰਜ਼ੀ ਲੈ ਜਾਓ।
ਕਲਰ ਤੁਹਾਨੂੰ ਮਿਲ ਜਾਣੇ ਆ, ਚਾਰ ਚਾਰ ਕਲਰ ਮਿਲ ਜੂਗੇ ਸਾਰਿਆਂ ਦੇ ਵਿੱਚ।
ਚਾਰ ਚਾਰ ਰੰਗ, ਮਾਲ ਬਹੁਤ ਹੈ ਇਹਦੇ ਵਿੱਚ, ਵੈਰਾਈਟੀ ਬਹੁਤ ਹੈ, ਫੋਟੋ ਵਾਲੇ ਸੂਟ ਹੈ।
ਰੇਟ
ਰੇਟ ਸਾਢੇ ਚਾਰ ਸੌ ਕਰਤਾ, ਸਾਢੇ ਚਾਰ ਸੌ।
ਸਾਢੇ ਚਾਰ।
ਤਮੰਨਾ ਦਾ ਵੀ
ਤਮੰਨਾ ਦਾ ਮਾਲ ਸਾਢੇ ਚਾਰ ਸੌ ਕਰਤਾ।
ਤਮੰਨਾ ਟੈਕਸ, ਰਾਮ ਟੈਕਸ, ਸਾਢੇ ਚਾਰ ਸੌ, ਸਾਢੇ ਚਾਰ ਸੌ।
ਕੋਈ ਵੇਚ ਰਿਹਾ ਪੰਜ ਸੌ, ਕੋਈ ਵੇਚ ਰਿਹਾ ਸੱਤ ਸੌ, ਕੋਈ ਵੇਚ ਰਿਹਾ ਅੱਠ ਸੌ, ਕੋਈ ਵੇਚ ਰਿਹਾ ਹਜ਼ਾਰ, ਪਰ ਇਹ ਕਿਆ ਨੇ ਦੇਣਾ ਸਾਢੇ ਚਾਰ ਸੌ ਦਾ।
ਚਾਰ ਸੌ ਪੰਜਾਹ ਓਨਲੀ।
ਸਾਢੇ ਚਾਰ ਸੌ, ਸਾਢੇ ਚਾਰ ਸੌ। ਕੱਪੜਾ ਕਰ ਲਓ ਚੈੱਕ, ਡਿਜ਼ਾਈਨ ਕਰ ਲਓ ਚੈੱਕ। ਆ ਦੋ ਤਿੰਨ ਡਿਜ਼ਾਈਨ ਮੈਂ ਨਿਗਾਹ ਮਰਾ ਦਿੱਤੀ ਤੇ ਇਲਾਵਾ ਸੌ ਦੋ ਸੌ ਡਿਜ਼ਾਈਨ ਹੋਰ ਮਿਲ ਜੂਗਾ। ਇੱਕ ਕਰਨਾ ਆਪਾਂ ਨੇ ਰੱਬ ਵਰਗੇ ਗਾਹਕਾਂ ਦਾ ਫਾਇਦਾ। ਮਾਲ ਆ ਗਿਆ ਬਹੁਤ ਪਿਓਰ ਔਰਗੰਜਾ, ਵਿਸਕੋਸ ਔਰਗੰਜੇ ਦੇ ਸੂਟ ਆ ਇਹ। ਬਾਜ਼ਾਰ ਦਾ ਰੇਟ ਹੈਗਾ ਸਾਢੇ ਪੈਂਤੀ ਸੌ ਰੁਪਏ। ਬਾਜ਼ਾਰ ਦਾ ਰੇਟ ਹੈਗਾ ਸਾਢੇ ਪੈਂਤੀ ਸੌ ਰੁਪਏ ਭੈਣੋ, ਪਰ ਆਪਣਾ ਰੇਟ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਪਿਓਰ ਔਰਗੰਜਾ,
ਪਿਓਰ ਔਰਗੰਜਾ ਸਲਵਾਰ,
ਸਲਵਾਰ ਹੋਊਗੀ ਪਿਓਰ ਦੀ ਜੀ ਨਾਲ,
ਉਹ ਵੀ ਕਢਾਈ ਹੋਈ ਵੀ।
ਸਲਵਾਰ ਤੇ ਵੀ ਵਰਕ,
ਸਲਵਾਰ ਤੇ ਵਰਕ ਹੋਊਗਾ, ਦੁਪੱਟਾ ਹੋਊਗਾ ਫੁੱਲ ਪਿਓਰ ਦਾ।
ਦੁਪੱਟੇ ਤੇ ਵੀ ਵਰਕ ਹੋਊਗਾ ਜੀ।
ਵਿਸਕੋਸ ਔਰਗੰਜਾ ਨਾ ਹੋਵੇ ਦਸ ਲੱਖ ਰੁਪਏ ਇਨਾਮ। ਕੋਈ ਸਾਬਤ ਕਰ ਦੇਵੇ ਕਿ ਵਿਸਕੋਸ ਔਰਗੰਜਾ ਨਹੀਂ ਹੈਗਾ, ਦਸ ਲੱਖ ਰੁਪਏ ਇਨਾਮ। ਆ ਲਓ, ਕਰੋ ਚੈੱਕ, ਡਿਜ਼ਾਈਨਿੰਗ ਚੈੱਕ ਕਰ ਲਓ। ਫੁੱਲ ਪਿਓਰ ਦੁਪੱਟਾ ਪੈਂਤੀ ਸੌ, ਛੱਤੀ ਸੌ ਐ ਰੇਟ ਆ ਬਾਜ਼ਾਰ ਦਾ। ਮੇਰਾ ਰੇਟ ਵੀ ਸੁਣ ਕੇ ਜਾਇਓ, ਠੀਕ ਹੈ ਜੀ। ਇਹਦੇ ਮੈਂ ਰੰਗ ਵੀ ਦੇ ਦੂੰਗਾ ਚਾਰ ਚਾਰ ਰੰਗ, ਰੰਗਾਂ ਦੀ ਲੋੜ ਹੀ ਨਹੀਂ, ਪਤਾ ਭੈਣਾਂ ਨੂੰ ਕਿ ਮਾਲ ਹੁੰਦਾ ਹੈ ਕੀ ਕੋਲ।
ਆ ਲਓ ਜੀ, ਦੂਜਾ ਡਿਜ਼ਾਈਨ ਲਓ ਜੀ ਫਿਰ।
ਆ ਲਓ, ਡਿਜ਼ਾਈਨ ਚੱਕੋ ਦੂਆ। ਇਹਦੇ ਮੈਂ ਦਸ ਵੀਹ ਸੂਟ ਖੋਲੂੰਗਾ, ਸਾਰੇ ਨਹੀਂ ਖੋਲੂੰਗਾ। ਰੇਟ ਸੁਣ ਕੇ ਜਾਇਓ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲਓ ਜੀ, ਗਲ ਪੱਲੇ ਦਾ ਕੰਮ ਹੈ, ਕਲਰਫੁੱਲ ਵਰਕ ਹੈ।
ਗਲ ਪੱਲੇ ਦਾ ਕੰਮ,
ਸਲਵਾਰ ਵੀ ਖੋਲ ਕੇ ਦਿਖਾ ਦਿਓ ਇੱਕ ਵਾਰੀ।
ਸਲਵਾਰ ਵੀ ਪਿਓਰ ਦੀ ਹੋਊਗੀ, ਫੁੱਲ ਪਿਓਰ ਕਿਹਾ ਤਾਂ ਫੁੱਲ ਪਿਓਰ ਹੀ ਹੋਊਗੀ। ਆ ਲਓ, ਕੰਨੀ ਕਰ ਲਓ ਚੈੱਕ, ਫੁੱਲ ਪਿਓਰ ਦੀ ਕੰਨੀ ਲੱਗੀ ਹੋਈ ਹੈ।
ਦੁਪੱਟਾ ਵੀ ਖੋਲੋ।
ਦੁਪੱਟਾ ਪਿਓਰ ਔਰਗੰਜਾ ਦਾ, ਕੱਟ ਵਰਕ ਹੈਗਾ ਦੁਪੱਟਾ ਇਹਦਾ। ਬਾਜ਼ਾਰ ਦਾ ਰੇਟ ਪੈਂਤੀ ਸੌ, ਦੋ ਹਜ਼ਾਰ, ਪੱਚੀ ਸੌ, ਪੰਦਰਾਂ ਸੌ, ਅਠਾਰਾਂ ਸੌ ਏਦਾਂ ਵਿਕ ਰਿਹਾ।
ਆ ਲਓ ਜੀ ਬ੍ਰਾਈਡਲ।
ਆ ਲਓ, ਫੁੱਲ ਪਿਓਰ ਦਾ ਸੂਟ ਵਿੱਚੇ ਆ ਗਿਆ ਇਹਦੇ ਵਿੱਚੇ, ਫੁੱਲ ਪਿਓਰ, ਇਹਨੂੰ ਕਹਿੰਦੇ ਫੁੱਲ ਪਿਓਰ ਕੱਪੜਾ। ਬਾਜ਼ਾਰ ਦਾ ਰੇਟ ਹੈਗਾ ਪੈਂਤੀ ਸੌ, ਛੱਤੀ ਸੌ, ਚਾਰ ਹਜ਼ਾਰ। ਸਾਡੀ ਦੁਕਾਨ ਤੇ ਹੀ ਇਹੀ ਸੂਟ ਪਿਛਲੇ ਮਹੀਨੇ ਪੱਚੀ ਸੌ, ਦੋ ਹਜ਼ਾਰ ਐਂ ਵਿਕ ਚੁੱਕਿਆ, ਠੀਕ ਹੈ। ਕਈ ਮੇਰੀਆਂ ਭੈਣਾਂ ਨੇ ਨਾਰਾਜ਼ ਵੀ ਹੋਣਾ ਕਿ ਮੈਨੂੰ ਪੱਚੀ ਪੱਚੀ ਸੌ ਦਾ ਲਾਇਆ ਤਾ ਜੀ, ਪਰ ਇਹ ਹੁਣ ਆਫਰ ਲੱਗੀ ਹੈ ਵਿਸਾਖੀ ਦੀ, ਇਹ ਆਪਾਂ ਕਰਨਾ ਗਾਹਕਾਂ ਦਾ ਫਾਇਦਾ। ਪਿਓਰ ਚਨੂਨ ਦਾ ਦੁਪੱਟਾ, ਦੁਪੱਟਾ ਦੁਪੱਟਾ ਹਜ਼ਾਰ ਰੁਪਏ ਦਾ।
ਦੁਪੱਟੇ ਦਾ ਸਾਈਜ਼ ਦਿਖਾਓ।
ਦੁਪੱਟੇ ਦਾ ਸਾਈਜ਼ ਹੋਊਗਾ ਫੁੱਲ ਢਾਈ ਮੀਟਰ, ਆ ਲਓ, ਫੁੱਲ ਪਿਓਰ ਨਾ ਹੋਵੇ ਦਸ ਲੱਖ ਰੁਪਏ ਨਾ ਮੈਂ ਕੱਪੜਾ ਚੈੱਕ ਕਰ ਲਿਓ। ਕਈ ਦੁਕਾਨਦਾਰਾਂ ਨੇ ਕਹਿਣਾ ਕਰੇਬ ਦੀ ਵੀਡੀਓ ਹੈ, ਕਰੇਬ ਕੱਪੜਾ, ਇਹ ਹੈਗਾ ਫੁੱਲ ਪਿਓਰ ਆ। ਜ਼ੂਮ ਮਾਰ ਕੇ ਦਿਖਾ ਦਿਓ ਚਾਹੇ। ਆ ਲਓ ਪਿਓਰ ਔਰਗੰਜਾ। ਰੇਟ ਸੁਣ ਲਿਓ ਮੇਰੀਆਂ ਭੈਣਾਂ, ਇੱਕ ਹੱਥ ਬੰਨ ਕੇ ਬੇਨਤੀ ਹੈ। ਪੀਸ ਕਰ ਲਓ ਚੈੱਕ, ਸਲਵਾਰ ਦੇ ਪੌਂਚੇ ਕੱਢੇ ਹੋਏ ਆ, ਦੁਪੱਟੇ ਕਰ ਲਓ ਚੈੱਕ।
ਮੂੰਹੋਂ ਬੋਲਦਾ piece, fine quality.
ਮੂੰਹ Premium quality ਹੈ ਸਾਰੀ, ਇੱਕ ਨੰਬਰ ਚੀਜ਼ਾਂ। ਦੁਪੱਟੇ ਕਰ ਲਓ ਚੈੱਕ, ਸਾਰਾ ਵਧੀਆ ਮਾਲ ਹੈ, ਇੱਕ ਤੇ ਇੱਕ ਡਿਜ਼ਾਈਨਿੰਗ ਆ, ਇੱਕ ਤੇ ਇੱਕ ਵੈਰਾਈਟੀ। ਰੇਟ ਸੁਣ ਕੇ ਹੈਰਾਨ ਰਹਿ ਜਾਓਗੇ ਤੁਸੀਂ, ਕਿੰਨੇ ਦਾ? ਸਿਰਫ ਅੱਠ ਸੌ ਨੜਿਨਵੇਂ ਰੁਪਏ ਦਾ,
ਅੱਠ ਸੌ ਨੜਿਨਵੇਂ ਓਨਲੀ, ਅੱਠ ਸੌ ਨੜਿਨਵੇਂ, ਸਿਰਫ ਅੱਠ ਸੌ ਨੜਿਨਵੇਂ।
ਸਿਰਫ ਅੱਠ ਸੌ ਨੜਿਨਵੇਂ, ਸਿਰਫ ਅੱਠ ਸੌ ਨੜਿਨਵੇਂ। ਕੋਈ ਚਾਰ ਹਜ਼ਾਰ ਨਹੀਂ, ਕੋਈ ਪੈਂਤੀ ਸੌ ਨਹੀਂ, ਸਿਰਫ ਅੱਠ ਸੌ ਨੜਿਨਵੇਂ।
ਪਿਓਰ ਵਿਸਕੋਸ ਔਰਗੰਜਾ, ਸਲਵਾਰਾਂ ਤੇ ਕੰਮ। ਜਿਹਨੇ ਵੀ ਲੈਣਾ ਜਿਹਨੇ ਵੀ ਲੈਣਾ ਵਿਆਹ ਸ਼ਾਦੀ ਲਈ ਵਧੀਆ ਕੱਪੜੇ, ਆ ਜਾਓ ਬਸ ਸਿੱਧਾ ਕੁਰਾਲੀ ਨੂੰ।
ਇੱਕੋ ਰੇਟ ਅੱਠ ਸੌ ਨੜਿਨਵੇਂ।
ਕਿੱਥੇ ਆਣਾ? ਏਕੇ ਵਾਲਿਆਂ ਕੋਲ।
ਏਕੇ ਕਲੈਕਸ਼ਨ, ਏਕੇ ਕਲੈਕਸ਼ਨ,
ਦੁਪੱਟਾ ਕਰ ਲਓ ਚੈੱਕ,
ਏਕੇ ਕਲੈਕਸ਼ਨ, ਏਕੇ ਕਲੈਕਸ਼ਨ
ਮੇਨ ਬਾਜ਼ਾਰ ਕੁਰਾਲੀ।
ਆ ਲਓ ਦੁਪੱਟਾ ਕਰ ਲਓ ਚੈੱਕ, ਕਿੰਨਾ ਸੋਹਣਾ ਦੁਪੱਟਾ ਕੰਟਰਾਸਟ ਲੱਗਿਆ ਵਾ।
ਪੈ ਗਿਆ ਧਮਾਕਾ,
ਡਿਜ਼ਾਈਨਿੰਗ ਆ, ਇਹ ਤੋਂ ਇਲਾਵਾ ਚਾਰ ਪੰਜ ਸੌ designing ਆ ਹੋਰ ਦੇ ਦੂੰਗਾ।
ਵਿਸਾਖੀ bumper sale, ਏਕੇ ਕਲੈਕਸ਼ਨ।
ਔਰ ਐ ਨਹੀਂ ਹੈਗਾ ਪੁਰਾਣੇ ਮਾਲ ਦੀ ਵੀਡੀਓ ਪਾ ਰਿਹਾ, ਨਵੇਂ ਮਾਲ ਦੀ ਵੀਡੀਓ ਪਾ ਰਿਹਾ। ਤੁਹਾਡੇ ਸਾਹਮਣੇ ਕਾਗਜ਼ ਨਾਲ ਦੀ ਨਾਲ ਜਾ ਰਹੇ ਆ, ਤੁਹਾਡੇ ਸਾਹਮਣੇ ਪੈਕਿੰਗ ਖੁੱਲ ਰਹੀ ਹੈ।
ਤੇ ਸਾਹਮਣੇ ਪੈਕਿੰਗ ਖੁੱਲ ਰਹੀ ਹੈ।
ਆ ਲਓ, ਆ ਦੇਖ ਲਿਓ, ਹੁਣ ਤੁਹਾਡੇ ਸਾਹਮਣੇ ਪੈਕਿੰਗ ਖੁੱਲਣੀ ਹੈ। ਸਾਰਾ ਨਵਾਂ ਮਾਲ ਹੋਊਗਾ ਫਰੈਸ਼। ਲੋਕੀ ਪਾਉਂਦੇ ਪੁਰਾਣੇ ਮਾਲ ਦੀ ਵੀਡੀਓ, ਏਕੇ ਵਾਲੇ ਦੇ ਪਾਣੀ ਨਵੇਂ ਮਾਲ ਦੀ ਵੀਡੀਓ। ਫਾਇਦਾ ਕਰਕੇ ਲਿਆ, ਫਾਇਦਾ ਕਰਕੇ ਹੀ ਵੇਚਣਾ। ਆਪਣਾ ਕੱਪੜਾ ਪਿਆ ਤਾਂ ਕਾਰੀਗਰ ਨੂੰ ਦੇ ਕੇ ਸਪੈਸ਼ਲ ਤਿਆਰ ਕਰਾਇਆ। ਬਾਜ਼ਾਰ ਦਾ ਰੇਟ ਹੈਗਾ ਦੋ ਹਜ਼ਾਰ ਪੱਚੀ ਸੌ, ਪਰ ਏਕੇ ਕਲੈਕਸ਼ਨ ਨੇ ਕਰਤਾ ਕਿੰਨੇ ਦਾ? ਅੱਠ ਸੌ ਨੜਿਨਵੇਂ ਰੁਪਏ ਦਾ।
ਅੱਠ ਸੌ ਨੜਿਨਵੇਂ ਕਿਤੇ ਨਹੀਂ
ਅੱਠ ਸੌ ਨੜਿਨਵੇਂ ਦਾ,
ਅੱਠ ਸੌ
ਮਿਲੇਗਾ, ਦੁਨੀਆ
ਅੱਠ ਸੌ ਨੜਿਨਵੇਂ।
ਨੜਿਨਵੇਂ ਰੁਪਏ ਮਾ ਪਿਓਰ ਦੀ ਸਲਵਾਰ।
ਘੁੰਮ ਲਓ, ਕਿਤੇ ਨਹੀਂ ਮਿਲੇਗਾ।
ਪੂਰਾ ਕੁਰਾਲੀ, ਬੰਬੇ, ਅਮਰੀਕਾ, ਜਿੱਥੇ ਮਰਜ਼ੀ ਘੁੰਮ ਲਿਓ, ਆਹ ਰੇਟ ਨਹੀਂ ਮਿਲੂਗਾ, ਆਹ ਕੁਆਲਿਟੀ ਨਹੀਂ ਮਿਲੂਗੀ।
ਇਹ ਮਾਲ ਨਹੀਂ ਮਿਲਣਾ ਕਿਤੇ ਵੀ, ਲੱਭੇ ਤੇ ਨਹੀਂ ਮਿਲਣਾ।
ਆ ਲਓ, ਇੱਕ ਆਹ ਭੈਣਾਂ ਦੀ ਮੇਰੀ ਬਹੁਤ ਡਿਮਾਂਡ ਆ ਰਹੀ ਸੀ, ਔਰਗੰਜਾ ਦੇ ਸੂਟ ਲਿਆਓ। ਇਹ ਫੋਟੋਆਂ ਮੇਰੇ ਕੋਲ ਬਹੁਤ, ਦੋ ਤਿੰਨ ਹਫ਼ਤੇ ਹੋ ਗਏ ਫੋਟੋ ਆ ਰਹੀ ਸੀ ਆਹ ਸੂਟ ਦੀ, ਰਿਪੀਟ ਤੇ ਰਿਪੀਟ ਵੱਜ ਰਹੀ ਆ ਡਿਜ਼ਾਈਨ ਦੀ। ਫੋਟੋ ਵਾਲਾ ਮਾਲ ਹੈ, ਸਲਵਾਰ ਤੇ ਵੀ ਪੂਰਾ ਫੁੱਲ ਕੰਮ ਹੋਇਆ ਵਾ, ਵਧੀਆ ਸੂਟ ਹੈ, ਇੱਕ ਨੰਬਰ ਡਿਜ਼ਾਈਨਿੰਗ, ਦੁਪੱਟਾ ਹੋਊਗਾ ਫੁੱਲ ਪਿਓਰ।
ਸਿਰਫ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ,
ਇੱਕ ਉਹ ਸੂਟ ਦੋ ਸਕਾਈ ਜਿਹੜੀ ਮੇਰੇ ਭੈਣਾਂ ਫੋਟੋ ਲਿਆ ਰਹੀਆਂ ਮੇਰੇ ਕੋਲ ਬਹੁਤ ਜ਼ਿਆਦਾ। ਆ ਲਓ, ਆਹ ਕਰੋ ਡਿਜ਼ਾਈਨ ਚੈੱਕ, ਇਹਦੀ ਵੀ ਮੇਰੇ ਕੋਲ ਬਹੁਤ ਫੋਟੋ ਆ ਰਹੀ ਸੀ।
ਆ ਲਓ,
ਬਾਜ਼ਾਰ ਦਾ ਰੇਟ ਹੈਗਾ ਪੈਂਤੀ ਸੌ, ਅਠੱਤੀ ਸੌ ਐਂ ਵੇਚ ਰਹੇ ਮੇਰੇ ਦੁਕਾਨਦਾਰ ਭਰਾ, ਪਰ ਆਪਾਂ ਨੇ ਕਿੰਨੇ ਦੇਣਾ? ਅੱਠ ਸੌ ਨੜਿਨਵੇਂ ਰੁਪਏ ਦਾ।
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ,
ਮੈਚਿੰਗ ਸਲਵਾਰ ਆ, ਮੈਚਿੰਗ ਦੁਪੱਟਾ ਏ, ਔਰਗੰਜੇ ਦਾ ਦੁਪੱਟਾ। ਬਾਜ਼ਾਰ ਮਾ ਦੁਪੱਟਾ ਲੈਣ ਚਲੇ ਜਾਇਓ, ਪੰਜ ਸੌ ਰੁਪਏ ਦਾ ਦੁਪੱਟਾ ਲਾ ਦੇਣਾ ਇਹ ਔਰਗੰਜੇ ਦਾ, ਜਿੱਥੇ ਮਰਜ਼ੀ ਪਤਾ ਕਰ ਲਿਓ।
ਔਰਗੰਜਾ ਦਾ ਦੁਪੱਟਾ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਅੱਠ ਸੌ ਨੜਿਨਵੇਂ ਓਨਲੀ, ਅੱਠ ਸੌ ਨੜਿਨਵੇਂ।
ਅੱਠ ਸੌ ਨੜਿਨਵੇਂ ਰੁਪਏ ਮਾ ਸੇਲ ਲੱਗ ਗਈ ਆ। ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈਗੀ, ਮਾਲ ਦੀ ਕੋਈ ਕਮੀ ਨਹੀਂ ਹੈਗੀ, ਜਿੰਨੇ ਮਰਜ਼ੀ ਸੂਟ ਲੈ ਜਾਓ। ਵਿਆਹ ਵਾਸਤੇ ਜਿਹਨੇ ਵੀ ਕੱਪੜਾ ਲਿਜਾਣਾ, ਬਸ ਸਿੱਧਾ ਗੱਡੀ ਪਾ ਲਓ ਕੁਰਾਲੀ ਨੂੰ, ਆ ਜਾਓ ਫਟਾਫਟ। ਆ ਲਓ ਸਲਵਾਰ ਚੈੱਕ ਕਰ ਲਓ, ਫੁੱਲ
ਏਕੇ ਕਲੈਕਸ਼ਨ ਤੇ ਆਜੋ ਫਟਾਫਟ, ਏਕੇ ਕਲੈਕਸ਼ਨ ਤੇ।
ਏਕੇ ਕਲੈਕਸ਼ਨ ਤੇ ਪਹੁੰਚਿਓ।
ਵਿਸਾਖੀ ਬੰਪਰ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ। ਆ ਲਓ, ਮੈਚਿੰਗ ਸਲਵਾਰ ਦੇ ਨਾਲ ਸੂਟ ਹੈ, ਕੰਮ ਦੇਖ ਲਓ ਕਿੰਨਾ ਸੋਹਣਾ ਹੋਇਆ ਵਾ, ਸਲਵਾਰ ਤੇ
ਲੇਟੈਸਟ
ਕੰਮ ਦੇਖੋ,
ਵੀ ਕੰਮ ਹੋਇਆ
ਡਿਜ਼ਾਈਨ,
ਸਾਫ ਸੁਥਰਾ ਕੰਮ ਹੋਇਆ।
ਵਾ।
ਲੇਟੈਸਟ ਡਿਜ਼ਾਈਨ, ਨਵੇਂ ਨਵੇਂ ਡਿਜ਼ਾਈਨ।
ਮੈਚਿੰਗ ਸਲਵਾਰ ਆ, ਮੈਚਿੰਗ ਦੁਪੱਟਾ, ਸੂਟ ਦੇਖ ਲਓ ਕਿੰਨਾ ਸੋਹਣਾ ਆ। ਵਾਈਟ ਸੂਟ ਦੋ, ਵਾਈਟ ਸੂਟ ਅਗਲੇ ਵਾਲਾ।
ਵੀਰ ਜੀ, ਉਹੀ ਦਊਂਗਾ ਮੈਂ।
ਆ ਲਓ ਜੀ, ਵਾਈਟ ਸੂਟ ਕਰੋ ਚੈੱਕ। ਮੇਰੀਆਂ ਭੈਣਾਂ ਦੀ ਡਿਮਾਂਡ ਦੀ ਵਾਈਟ ਸੂਟ ਹੋਵੇ।
ਹੋਰ ਦੇਣਾ ਵੀਰ।
ਇੱਕ ਹੋਰ ਦੇਣਾ, ਉਹ ਵੀ ਦੋ, ਕੋਈ ਗੱਲ ਨਹੀਂ। ਇੱਕ ਆਹ ਦੇਖੋ ਜੀ ਡਿਜ਼ਾਈਨ, ਵਾਈਟ ਸੂਟ, ਵਾਈਟ ਸਲਵਾਰ, ਵਾਈਟ ਦੁਪੱਟਾ
ਮੈਂ ਕਹਿੰਦਾ ਮੇਰੀ ਕੀ ਮਾਰੇ।
ਨਵੇਂ ਡਿਜ਼ਾਈਨ ਕਿਤੇ ਲੱਭੇ ਤੇ ਨਹੀਂ
ਕੰਟਰਾਸਟ।
ਕਈ ਵੀਡੀਓ ਭੈਣਾਂ ਕਹਿੰਦੀਆਂ ਵਾਈਟ ਸੂਟ ਦਿਖਾ ਦਿਓ ਜੀ ਥ੍ਰੈਡ ਵਾਲਾ।
ਮਿਲਣਗੇ ਇਹ ਡਿਜ਼ਾਈਨ।
ਨਵੇਂ ਡਿਜ਼ਾਈਨ, ਨਵੇਂ ਆਰਟੀਕਲ।
ਆ
ਨਾ ਇਹ ਰੇਟ ਮਿਲੇਗਾ, ਨਾ ਇਹ ਡਿਜ਼ਾਈਨ ਮਿਲਣਗੇ।
ਆ ਲਓ three D suit, contrast suit ਹੈ ਹੈਂਡ ਵਰਕ ਦਾ, ਕੰਟਰਾਸਟ ਸਲਵਾਰ ਹੈ,
ਏਕ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਇਹ ਕਿੰਨੇ ਦਾ ਵੀਰ ਜੀ?
ਕੰਟਰਾਸਟ ਦੁਪੱਟਾ। ਗਲੇ ਪਾ ਮਾਰ ਦੋ ਜ਼ੂਮ, ਥੋੜੀ ਹੈਂਡ ਵਰਕ ਦਿਖਾ ਦਿਓ। ਆ ਲਓ, ਦੁਪੱਟਾ ਕਰ ਲਓ ਚੈੱਕ, ਫੁੱਲ ਪਿਓਰ ਦਾ ਦੁਪੱਟਾ ਲੱਗਿਆ ਵਾ। ਬਾਜ਼ਾਰ ਦਾ ਰੇਟ ਹੈਗਾ ਪੈਂਤੀ ਸੌ, ਪਰ ਏਕੇ ਕਲੈਕਸ਼ਨ ਨੇ ਕਿੰਨੇ ਦਾ ਦੇਣਾ? ਅੱਠ ਸੌ ਨੜਿਨਵੇਂ ਰੁਪਏ ਦਾ।
ਅੱਠ ਸੌ ਨੜਿਨਵੇਂ,
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਜਿਹੜੇ ਵਧੀਆ ਚੁਆਇਸ ਰੱਖਣ ਵਾਲੇ ਗਾਹਕ ਹੈ, ਜਲਦੀ ਤੋਂ ਜਲਦੀ ਆ ਜਾਓ। ਬਾ ਸਾਰੇ ਵਧੀਆ ਮਾਲ ਆ ਗਿਆ ਇਹ ਏਕੇ ਕਲੈਕਸ਼ਨ ਤੇ।
ਦਿਖਾ ਹੀਰਾ।
ਆ ਲਓ, ਕਰੋ ਚੈੱਕ ਔਰਗੰਜਾ ਦਾ ਡਿਜ਼ਾਈਨ।
ਕੋਈ ਲੁੱਟ ਨਹੀਂ, ਕੋਈ ਕਸੁੱਟ ਨਹੀਂ, ਸਿਰਫ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਸਲਵਾਰ ਕਰ ਲਓ ਚੈੱਕ। ਆ ਲਓ, ਦੁਪੱਟਾ ਹੋਊਗਾ ਫੁੱਲ ਪਿਓਰ।
ਬਾਣੀਆਂ ਦੀ ਹੱਟੀ, ਇੱਕੋ ਇੱਕ ਹੱਟੀ,
ਸਾਰੇ ਨਵੇਂ ਡਿਜ਼ਾਈਨ ਹੈ, ਕੋਈ ਪੁਰਾਣਾ ਡਿਜ਼ਾਈਨ ਨਹੀਂ, ਸਾਰੇ ਨਵੇਂ ਡਿਜ਼ਾਈਨ।
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਆ ਲਓ,
ਅੰਦਰ ਮਾਰੇ ਮਾੜਾ ਜਿਹਾ।
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਮੋਰਨੀ ਵਾਲਾ ਸੂਟ। ਆ ਲਓ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਕੰਟਰਾਸਟ ਦੁਪੱਟੇ ਦੇ ਨਾਲ, ਕਰ ਲਓ ਚੈੱਕ।
ਵਰਕ ਨਾਲ ਦਾ ਦੁਪੱਟਾ ਹੋਏਗਾ ਮੈਚਿੰਗ ਦੇ ਵਿੱਚ।
ਬਾਜ਼ਾਰ ਦਾ ਰੇਟ ਹੈਗਾ ਤਿੰਨ ਹਜ਼ਾਰ ਪੈਂਤੀ ਸੌ। ਵੀਡੀਓ ਨੂੰ ਐਂਡ ਤੱਕ ਦੇਖਿਓ, ਐਤਕੀ ਐਂਡ ਨਾ ਕਰਿਓ। ਆ ਲਓ, ਮਾਲ ਹਜੇ ਵੀ ਮੁੱਕਿਆ ਨਹੀਂ ਹੈਗਾ, ਬਹੁਤ ਮਾਲ ਪਿਆ ਇਹਦੇ ਵਿੱਚ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ। ਸੇਮ ਫੋਟੋ ਨਾਲ ਦਾ ਸੂਟ ਹੈ।
ਆ ਲਓ ਮੈਚਿੰਗ ਦੇ ਵਿੱਚ।
ਬਾਜ਼ਾਰ ਦਾ ਰੇਟ ਹੈਗਾ ਪੈਂਤੀ ਸੌ, ਚਾਰ ਹਜ਼ਾਰ, ਪਰ ਇੱਕ ਇਲੈਕਸ਼ਨ ਨੇ ਕਰਤਾ ਅੱਠ ਸੌ ਨੜਿਨਵੇਂ ਰੁਪਏ ਮਾ।
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਮਾਲ ਆ ਗਿਆ ਫੁੱਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਨ। ਬਾਣੀਆਂ ਦੀ ਹੱਟੀ, ਇੱਕੋ ਇੱਕ ਹੱਟੀ ਮੇਨ ਬਾਜ਼ਾਰ ਕੁਰਾਲੀ 'ਚ। ਆਜੋ, ਜਲਦੀ ਜਲਦੀ ਪਹੁੰਚੋ।
ਆ ਲਓ ਜੀ, ਵਰਖਾ ਦੇ ਵਿੱਚ ਡਿਜ਼ਾਈਨ।
ਆ ਲਓ, ਪੂਰਾ ਬਰਖਾਵਾਦੀ ਹੈਵੀ ਸੂਟ ਜਾਲ ਦਾ। ਬਾਜ਼ਾਰ ਦਾ ਰੇਟ ਹੈਗਾ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਵਿਕ ਰਿਹਾ ਬਾਜ਼ਾਰ ਮੈਂ ਇਹੀ ਸੂਟ ਪਿਓਰ ਔਰਗੰਜਾ ਦਾ। ਕੰਮ ਦੇਖ ਲਓ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ, ਨਾਲ ਸਲਵਾਰ ਲੱਗੀ ਵੀ ਪਿਓਰ ਦੀ। ਪਰ ਏਕੇ ਕਲੈਕਸ਼ਨ ਚ ਲੱਗ ਗਈ ਸੇਲ ਤੇਰਾਂ ਤਰੀਕ ਤੱਕ। ਕਿੰਨੇ ਦਾ?
ਉਹੀ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਸਿਰਫ ਅੱਠ ਸੌ ਨੜਿਨਵੇਂ,
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ। ਪਹਿਲਾਂ ਆਓ, ਪਹਿਲਾਂ ਪਾਓ।
ਪਹਿਲਾਂ ਪਾਓ। ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਸਿਰਫ
ਆ ਲਓ ਜੀ, ਅੰਬੀਆ ਡਿਜ਼ਾਈਨ ਚੈੱਕ ਕਰਾਓ ਜੀ ਵੀ ਨੈਕ ਚ।
ਆ ਲਓ, ਸੇਮ ਫੋਟੋ ਵਾਲਾ ਮਾਲ ਹੈ।
ਅੱਠ ਸੌ ਨੜਿਨਵੇਂ,
ਬਾਜ਼ਾਰ ਦਾ ਰੇਟ ਹੈਗਾ ਪੈਂਤੀ ਸੌ, ਚਾਰ ਹਜ਼ਾਰ, ਪਰ ਏਕੇ ਕਲੈਕਸ਼ਨ ਨੇ ਕਰਤਾ ਅੱਠ ਸੌ ਨੜਿਨਵੇਂ।
ਅੱਠ ਸੌ ਨੜਿਨਵੇਂ।
ਅੱਠ ਸੌ ਨੜਿਨਵੇਂ।
ਬਾਜੂ ਵੀ ਕੱਢੇ ਹੋਏ ਆ, ਪੌਂਚੇ ਵੀ ਕੱਢੇ ਹੋਏ ਆ, ਦੁਪੱਟਾ ਵੀ ਕੱਢਿਆ ਵਾ, ਪੂਰਾ ਫੁੱਲ ਪਾਰਟੀ ਵੇਅਰ ਸੂਟ ਹੈ।
ਨਵੇਂ ਨਵੇਂ ਡਿਜ਼ਾਈਨ,
ਇਹਨਾਂ ਵਿੱਚ ਮਾਲ ਦੀ ਕੋਈ ਕਮੀ ਨਹੀਂ ਆਣ ਦਊਂਗਾ, ਜਿੰਨੇ ਮਰਜ਼ੀ ਸੂਟ ਲੈ ਲਿਓ। ਦੋ ਮਿੰਟ ਖੜ ਜਾਓ ਬਸ। ਹੁਣ ਮਾਲ ਵੀ ਮਾਲ ਵੀ ਗਿਰਦਾ ਦੇਖ ਲਿਓ ਕਿਵੇਂ ਗਿਰਨਾ, ਅੰਬੀਆਂ ਵਾਂਗ ਜਿਵੇਂ ਨੋਟ ਗਿਰਦੇ ਉਵੇਂ ਮਾਲ ਗਿਰਨਾ।
ਫੈਂਸੀ ਕੁਆਲਿਟੀ
ਇੱਕ ਵਾਰ ਚੈੱਕ ਜ਼ਰੂਰ ਕਰਕੇ ਜਾਇਓ।
ਕੋਈ ਅੱਡੀ ਨਿਗਾਹ ਵੀ ਆ ਰਹੀ ਤੇ ਬਾਕੀ ਛੱਡਣੇ ਆ।
ਆ ਲਓ ਜੀ, ਕਰੋ ਜੇ ਹੁਣ ਇਹਦੇ ਡਿਜ਼ਾਈਨ। ਹੋਰ ਹੈਗਾ ਕੋਈ ਡਿਜ਼ਾਈਨ ਹਜੇ?
ਮੈਂ ਕਿਹਾ ਬਾਊ ਜੀ, ਡਿਜ਼ਾਈਨ ਵਾਧੂ।
ਡਿਜ਼ਾਈਨ ਤਾਂ ਬਹੁਤ ਪਏ ਆ।
ਆ ਲੋ, ਡਿਜ਼ਾਈਨ ਵਾਧੂ।
ਡਿਜ਼ਾਈਨ ਬਹੁਤ ਪਏ ਆ, ਖੁੱਲਦੇ ਖੁੱਲਦੇ ਥੱਕ ਜਾਣੇ ਅੱਜ, ਵੀਡੀਓ ਨਹੀਂ
ਮੈਨੂੰ
ਆ ਵੀ ਦਿਖਾ।
ਮੁੱਕਣੀ ਅੱਜ, ਸ਼ਾਮਾਂ ਪੈ ਜਾਣੀਆਂ।
ਰੋਕੋ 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 ਨਾ ਮੈਨੂੰ।
ਮਾਲ ਇੰਨਾ ਕੁ ਆਇਆ ਕਿ ਵਾ ਪੁੱਛੋ ਨਾ। ਆ ਲਓ।
ਰੋਕੋ ਨਾ, ਦਿਖਾਣ ਦੋ।
ਨਹੀਂ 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 ਨਹੀਂ, ਜ਼ਿਆਦਾ ਨਹੀਂ, ਪਤਾ ਕਿਆ ਚੱਕਰ ਆ, ਇਕੱਠੇ ਵੀ ਆਪਾਂ ਨੂੰ ਇਹ ਕਰਨੇ ਪੈਣੇ ਅੱਜ ਇਹ।
ਕੋਈ ਅੱਜ ਨਹੀਂ।
ਖਾਓਗੇ ਤਾਂ ਵਿਕੇਂਗੇ।
ਓਕੇ ਓਕੇ ਓਕੇ, ਕੋਈ ਗੱਲ ਨਹੀਂ ਫਿਰ।
ਜੋ ਦਿਖੇਗਾ ਉਹ ਵਿਕੇਗਾ।
ਲਓ ਜੀ, ਹੁਣ ਦਿਖੂਗੇ ਵੀ ਸੂਟ, ਵਿਕੂਗੇ ਵੀ ਫਿਰ।
ਆ ਲਓ ਜੀ, ਦਿਖਾਓ।
ਆ ਲਓ, ਕਰੋ ਚੈੱਕ ਡਿਜ਼ਾਈਨ ਫਿਰ।
ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਰੰਗ,
ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਵੈਰਾਈਟੀ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਇੱਕ ਤੋਂ ਇੱਕ ਵਰਕ।
ਜਿਹਨੇ ਵਿਆਹ ਸ਼ਾਦੀ
ਓਨਲੀ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਅੱਠ ਸੌ ਨੜਿਨਵੇਂ organza pure ਸਾਰੇ ਅੱਠ ਸੌ ਨੜਿਨਵੇਂ, ਅੱਠ ਸੌ
Party wear suit, fancy suit ਅੱਠ ਸੌ
ਇਹ ਸਾਰੇ ਪੈਣੇ ਜੀ ਅੱਠ ਸੌ ਨੜਿਨਵੇਂ।
ਨੜਿਨਵੇਂ।
ਲਿਆ ਜੀ, ਇਹਨੂੰ ਮੰਨ ਲਓ ਖੋਲੀ ਨਾ, ਅਸੀਂ ਦਿਖਾ ਦੇ ਬਸ ਇੱਕ ਸੈਂਪਲ। ਆ ਲਓ, ਇੱਕ ਇਹ ਵੀ ਮਾਲ ਆ ਗਿਆ।
ਬਾਹਰ ਕੱਢਣ ਦੇ
ਇਹ ਹੈਗਾ ਸਾਰਾ ਸੇਮ ਫੋਟੋ ਵਾਲਾ, ਮਸਲੀਨ ਕੱਪੜੇ ਤੇ ਆਇਆ। ਇਹ ਹੈਗਾ ਸਾਢੇ ਛੇ ਸੌ ਰੁਪਏ ਦਾ,
ਸਾਰੇ ਫੋਟੋ ਵਾਲੇ ਆਰਟੀਕਲ ਹੈ,
ਛੇ ਸੌ ਪੰਜਾਹ।
ਛੇ ਸੌ ਪੰਜਾਹ। ਇਹਨਾਂ ਵੀ ਡੇਢ ਦੋ ਸੌ ਡਿਜ਼ਾਈਨ ਦੇ ਦੂੰਗਾ, ਡੇਢ ਦੋ ਸੌ ਡਿਜ਼ਾਈਨ। ਠੀਕ ਹੈ ਜੀ, ਇਹਨੂੰ ਵੀ ਰੱਖ ਦਿਓ ਇਹਨਾਂ ਉੱਥੇ ਜਗ੍ਹਾ ਭਾਈ ਜੀ, ਠੀਕ ਆ, ਇਹਨੂੰ ਰੱਖ ਦਿਓ ਨਾ ਉੱਥੇ।
ਸਿਰਫ ਛੇ ਸੌ ਪੰਜਾਹ, ਛੇ ਸੌ ਪੰਜਾਹ।
ਆ ਲਓ, ਹੁਣ ਅਗਲਾ ਡਿਜ਼ਾਈਨ ਕਰੋ ਚੈੱਕ। ਆ ਲਓ, ਕੰਮ ਦੇਖ ਲਓ ਕਿੰਨਾ ਸੋਹਣਾ ਹੋਇਆ ਵਾ ਹੈਂਡ ਵਰਕ ਦਾ। ਠੀਕ ਹੈ ਜੀ, ਮਾਲ ਆ ਗਿਆ ਫੁੱਲ, ਦੇਖੋ ਡਿਜ਼ਾਈਨ।
ਆ ਲਓ ਜੀ, ਹੈਂਡ ਵਰਕ ਦਾ ਕੰਮ ਹੋਇਆ ਵਾ।
ਚਾਰ ਚਾਰ ਹਜ਼ਾਰ, ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਐਂ ਵਿਕ ਰਿਹਾ ਬਾਜ਼ਾਰ ਮਾ ਸੂਟ। ਨਾ ਵਿਕਦਾ ਹੋਵੇ ਤਾਂ ਮੈਨੂੰ ਕਮੈਂਟ ਕਰ ਦਿਓ ਇਸ ਵਾਰ, ਕਮੈਂਟਾਂ ਮਾ ਸਾਰੇ ਦੱਸ ਦਿਓ ਜਿਹੜੇ ਜਿਹੜੇ ਲੈ ਕੇ ਜਾਓਗੇ ਸੂਟ, ਕਿੱਦਾਂ ਦਾ ਕੱਪੜਾ, ਕਿੱਦਾਂ ਦੀ ਕੁਆਲਿਟੀ, ਤਾਂ ਕਿ ਹਰ ਇੱਕ ਭੈਣਾਂ ਨੂੰ ਪਤਾ ਲੱਗ ਜਾਵੇ ਕਿੱਦਾਂ ਦੇ ਡਿਜ਼ਾਈਨ ਹੈ। ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਮੇਨ ਬਾਜ਼ਾਰ ਕੁਰਾਲੀ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ,
ਲੋ ਜੀ, ਸਿੱਟੋ ਮਾਲ, ਮਾਲ ਸਿੱਟੋ ਜੀ, ਮਾਲ ਮਾਲ ਸਿੱਟੋ ਬਸ ਤੁਸੀਂ ਰੰਗ ਸਿੱਟੋ ਹੁਣ, ਐਵੇਂ ਹੀ ਸਿੱਟ ਦੋ, ਐਵੇਂ ਹੀ ਲਿਫਾਫਿਆਂ 'ਚ ਹੀ ਸਿੱਟ ਦੋ।
ਲਓ ਜੀ, ਲਫਾਫਿਆਂ 'ਚ ਸਿੱਟ ਦਿੰਦੇ।
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ,
ਆ ਲਓ, ਅੱਠ ਸੌ ਨੜਿਨਵੇਂ ਰੁਪਏ ਮਾ ਸੇਲ ਲੱਗ ਗਈ ਹੈ।
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਆ ਲਓ,
ਅੱਠ ਸੌ ਨੜਿਨਵੇਂ।
ਇਹ ਸੇਲ ਹੈਗੀ ਇੱਕ
ਲਓ ਜੀ, ਅੱਠ ਸੌ ਨੜਿਨਵੇਂ, ਅੱਠ ਸੌ
ਸੇਲ
ਅਪ੍ਰੈਲ ਤੋਂ ਲੈ
ਨੜਿਨਵੇਂ।
ਵਿਸਾਖੀ ਧਮਾਕਾ, ਵਿਸਾਖੀ ਧਮਾਕਾ,
ਕੇ ਵਿਸਾਖੀ ਤੱਕ,
ਕੋਈ ਚਾਰ ਹਜ਼ਾਰ ਨਹੀਂ, ਪੈਂਤੀ ਸੌ ਨਹੀਂ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਸਿਰਫ ਅੱਠ ਸੌ ਨੜਿਨਵੇਂ।
ਵਿਸਾਖੀ ਤੱਕ ਲੁੱਟੋ ਮੇਲਾ।
ਲੁੱਟ ਲਓ ਮੇਲਾ, ਇੱਕ ਇੱਕ ਕਲੈਕਸ਼ਨ ਅੱਠ ਸੌ ਨੜਿਨਵੇਂ।
ਇੱਕ ਤਰੀਕ ਤੋਂ।
ਵਿਸਾਖੀ ਮੇਲਾ ਅੱਠ ਸੌ ਨੜਿਨਵੇਂ, ਇੱਕ ਤਰੀਕ ਤੋਂ ਤੇਰਾਂ ਤਰੀਕ
ਲੋ ਜੀ,
ਇੱਧਰ ਨੂੰ ਗੇੜ ਲਾ।
ਤੱਕ ਵਿਸਾਖੀ ਮੇਲਾ, ਵਿਸਾਖੀ
ਮਾਲ ਇੰਨਾ ਹੈ ਇਹ ਚਾਹੇ
ਮਾਲ ਇੰਨਾ ਕਿ
ਮੇਲਾ,
ਤੁਸੀਂ ਪੰਡਾਂ ਦੀਆਂ ਪੰਡਾਂ ਬਣਾ ਲਓ।
ਜਿੰਨਾ ਮਰਜ਼ੀ ਲੈ ਜਾਓ, ਗੱਡੀਆਂ ਭਰ ਭਰ ਲੈ ਜਾਓ। ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ,
ਲਓ ਜੀ, ਇਹ ਵੀ ਡਿਜ਼ਾਈਨ ਦੇਖੋ ਜੀ, ਸੜੀ ਵਾਲਾ ਡਿਜ਼ਾਈਨ।
ਸਾਰੇ ਟ੍ਰੈਂਡਿੰਗ ਆਰਟੀਕਲ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਆ ਚੌਰਸ ਗਲੇ ਵਾਲਾ ਡਿਜ਼ਾਈਨ ਵੀ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਅੱਠ ਸੌ
ਲਓ ਜੀ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਅੱਠ ਸੌ ਨੜਿਨਵੇਂ,
ਨੜਿਨਵੇਂ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ। ਆ ਲਓ ਮੈਚਿੰਗ ਵਾਲੇ ਸੂਟ ਅੱਠ ਸੌ ਨੜਿਨਵੇਂ,
ਆ ਲਓ ਜੀ, ਮੈਚਿੰਗ ਵਾਲੇ ਆਲ ਓਵਰ ਔਰਗੰਜਾ ਦੇ ਵਰਕ, ਅਲੱਗ-ਅਲੱਗ ਹੈਂਡ ਵਰਕ, ਮਸ਼ੀਨੀ ਕੰਮ ਸਾਰਾ ਅੱਠ ਸੌ ਨੜਿਨਵੇਂ, ਅੱਠ ਸੌ
ਲਓ ਜੀ, ਕੋਈ ਹੈਂਡ ਵਰਕ, ਕੋਈ ਦਬਕੇ ਦਾ ਆ ਸਾਰਾ ਇੱਧਰ
ਸਾਰਾ ਹੈਂਡ ਵਰਕ ਦਾ ਕੰਮ, ਦਬਕੇ ਦਾ ਕੰਮ ਅੱਠ ਸੌ ਨੜਿਨਵੇਂ ਕਰਦਾ।
ਨੜਿਨਵੇਂ,
ਉਹ ਵੀ ਸੱਟੋ ਜੀ।
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਆ ਤੀਨ ਖਾ ਪੈਚ।
ਆ ਲਓ, ਖੀਨ ਖਾਬ ਦਾ ਪੈਚ ਲੱਗਿਆ ਵਾ ਸੂਟ, ਡਿਜ਼ਾਈਨ ਕਰ ਲਓ ਚੈੱਕ, ਕਿੰਨਾ ਸੋਹਣਾ
ਆਹ ਦਿਖਾਓ ਜੀ ਇੱਕ ਖੋਲ ਕੇ
ਅੱਠ ਸੌ
ਡਿਜ਼ਾਈਨ।
ਕਿੰਗ ਕਾਬ ਦਾ ਅੱਠ ਸੌ ਨੜਿਨਵੇਂ, ਸਿਰਫ ਅੱਠ ਸੌ ਨੜਿਨਵੇਂ।
ਨੜਿਨਵੇਂ, ਅੱਠ ਸੌ ਨੜਿਨਵੇਂ।
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਕੋਈ ਤਿੰਨ ਹਜ਼ਾਰ ਨਹੀਂ, ਚਾਰ ਹਜ਼ਾਰ ਨਹੀਂ, ਪੈਂਤੀ ਸੌ ਨਹੀਂ, ਸਿਰਫ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਲਿਆਓ ਜੀ, ਹੋਰ ਲਿਆਓ, ਹੋਰ ਲਿਆਓ।
ਕੋਈ ਰੇਟ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ,
ਸਭ ਵਾਸਤੇ ਇੱਕੋ ਰੇਟ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਆ ਲਓ, ਲੱਗੀ ਸੇਲ ਅੱਠ ਸੌ ਨੜਿਨਵੇਂ।
ਲਓ ਜੀ, ਮਾਲ ਪਿਆ ਵਾਧੂ। ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਆ ਲਓ ਜੀ, ਚੱਕੋ ਜੀ। ਆ ਲਓ ਜੀ,
ਨੜਿਨਵੇਂ, ਅੱਠ ਸੌ ਨੜਿਨਵੇਂ।
ਆ ਲਓ ਜੀ, ਅੱਠ ਸੌ ਨੜਿਨਵੇਂ। ਲਿਆ ਜੀ ਹੋਰ।
ਫੈਂਸੀ ਕੁਆਲਿਟੀ।
ਆ ਹੈ ਤੋਹਫੇ, ਆ ਦਿਖਾ।
ਆ ਲਓ ਜੀ ਤੋਹਫੇ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਆ ਲਓ ਜੀ, ਆ ਵੀ ਤੋਹਫੇ ਅੱਠ ਸੌ ਨੜਿਨਵੇਂ ਰੁਪਏ ਮਾ ਲੱਗ ਗਏ। ਆ ਲਓ, ਕਰ ਲਓ ਚੈੱਕ ਡਿਜ਼ਾਈਨ।
ਬਾਜ਼ਾਰ ਦੇ ਵਿੱਚ ਵਿਕਦਾ ਤਿੰਨ ਹਜ਼ਾਰ, ਪੈਂਤੀ ਸੌ, ਇੱਕ ਇੱਕ ਕਲੈਕਸ਼ਨ ਤੇ ਅੱਠ ਸੌ ਨੜਿਨਵੇਂ,
ਇਹ ਤਾਂ ਪੰਜ ਪੰਜ ਹਜ਼ਾਰ ਤੱਕ ਦਾ ਵੇਚ ਦਿੰਦੇ ਨੇ ਲੋਕੀ, ਸਾਡੇ ਕੋਲ ਸਿਰਫ ਅੱਠ ਸੌ ਨੜਿਨਵੇਂ, ਅੱਠ ਸੌ
ਆ ਲਓ ਜੀ, ਆਪਾਂ ਨੇ ਕਰਨਾ ਰੱਬ ਵਰਗੇ ਗਾਹਕਾਂ ਦਾ ਫਾਇਦਾ।
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਅੱਠ ਸੌ ਨੜਿਨਵੇਂ ਹੀ ਮਾਰ ਦੋ ਜੁਮਾ।
ਆ ਲਓ, ਮੇਰੀਆਂ ਭੈਣਾਂ ਕਹਿੰਦੀਆਂ ਕਲਰ ਦੀ ਬਹੁਤ ਡਿਮਾਂਡ ਹੈ, ਕਰੀਮੀ ਕਲਰ ਦੀ।
ਆ ਲਓ ਥ੍ਰੀ ਡੀ ਸੂਟ ਅੱਠ ਸੌ
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਚੱਕ ਕੇ ਸਾਰੇ ਪਰਦੇ ਕਰਤੇ ਓਪਨ ਰੇਟ।
ਨੜਿਨਵੇਂ। ਤੇਰਾਂ ਤਰੀਕ ਤੱਕ ਲੱਗੀ ਸੇਲ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਕਰਤੇ ਓਪਨ ਰੇਟ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਠੀਕ ਹੈ ਜੀ, ਆ ਵੀ ਦਿਖਾ ਦੇ। ਨਹੀਂ, ਆ ਆ ਦੇ, ਆ ਲਿਆ।
ਦਿਖਾਉਣ ਦਿਓ ਜੀ, ਨਾ ਰੋਕੋ।
ਨਹੀਂ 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 ਨਹੀਂ, ਆ ਲੋ ਛੇ ਸੌ ਨੜਿਨਵੇਂ ਚੱਕੋ, ਛੇ ਸੌ ਨੜਿਨਵੇਂ ਚੱਕੋ, ਆ ਜਾਓ ਛੇ ਸੌ ਨੜਿਨਵੇਂ,
ਲਓ ਜੀ, ਥ੍ਰੈਡ ਵਰਕ ਦੇ ਵਿੱਚ ਛੇ ਸੌ ਨੜਿਨਵੇਂ, ਛੇ ਸੌ ਨੜਿਨਵੇਂ, ਕਲਰਫੁੱਲ ਵਰਕ ਹੋਏ ਵੇ, ਸਿਰਫ ਛੇ
ਛੇ ਸੌ ਨੜਿਨਵੇਂ ਵਾਲੇ ਮਾਲ ਮਾਲ ਆ ਗਿਆ, ਚੱਕੋ
ਛੇ ਸੌ ਨੜਿਨਵੇਂ, ਛੇ ਸੌ ਨੜਿਨਵੇਂ।
ਸੌ ਨੜਿਨਵੇਂ, ਛੇ ਸੌ ਨੜਿਨਵੇਂ,
ਸਿਰਫ ਛੇ
ਛੇ ਸੌ ਨੜਿਨਵੇਂ।
ਛੇ ਸੌ ਨੜਿਨਵੇਂ।
ਪਿੰਕ
ਅਨਲਿਮਟਿਡ ਮਾਲ ਪਿਆ ਛੇ
ਇਹ ਆਫਰ
ਪਿੰਕ ਦੇ ਚਾਹੀਦੇ ਚਾਰ ਸੂਟ, ਪੰਜ ਸੂਟ, ਦਸ ਸੂਟ ਦਊਂਗੇ, ਆ ਜਾਓ ਏਕੇ ਕਲੈਕਸ਼ਨ ਤੇ।
ਸੌ ਨੜਿਨਵੇਂ। ਆ ਜਾਓ ਸੱਤ ਸੌ, ਛੇ ਸੌ ਨੜਿਨਵੇਂ।
ਆਫਰ ਰਹੇਗੀ ਭਾਜੀ ਇੱਕ ਅਪ੍ਰੈਲ ਤੋਂ ਲੈ ਕੇ ਚੌਦਾਂ ਤਰੀਕ ਤੱਕ, ਵਿਸਾਖੀ ਵਾਲੇ ਦਿਨ ਤੱਕ ਜੀ। ਠੀਕ ਹੈ
ਪਹਿਲਾਂ ਆਓ, ਪਹਿਲਾਂ ਪਾਓ, ਫੇਰ ਨਾ ਕਿਹੋ ਮਾਲ ਮੁੱਕ ਗਿਆ।
ਪਹਿਲਾਂ ਪਾਓ,
ਮਾਲ ਦੀ ਮੰਗ ਹੈਗੀ ਜ਼ਿਆਦਾ, ਮਾਲ ਹੈ ਘੱਟ।
ਜੀ।
ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਇੱਕ ਵੀਡੀਓ 'ਚ ਜੋ ਰੇਟ ਬੋਲਤਾ ਉਹੀ ਲੱਗਣਾ, ਦੋ ਰੁਪਏ ਘੱਟ ਨਾ ਦੋ ਰੁਪਏ ਜ਼ਿਆਦਾ।
ਉਹੀ ਲੱਗਣਾ, ਕੋਈ ਘੱਟ ਨਹੀਂ, ਕੋਈ ਵੱਧ ਨਹੀਂ।
ਇੱਕੋ ਰੇਟ ਇੱਕੋ ਮੁੱਲ ਦੀ ਹੱਟੀ, ਬਾਣਿਆਂ ਦੀ ਹੱਟੀ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਡਿਜ਼ਾਈਨ ਕਰ ਲਓ ਚੈੱਕ, ਵੀਡੀਓ 'ਚ ਕਰ ਲਓ ਚੈੱਕ, ਆਰਟੀਕਲ ਕਰ ਲਓ ਚੈੱਕ।
ਤੁਹਾਡੇ ਆਉਣ ਦੀ ਇੰਤਜ਼ਾਰ ਏਕੇ
ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਮੇਨ ਬਾਜ਼ਾਰ ਕੁਰਾਲੀ।
ਲੋ ਜੀ, ਇਹ ਤੋਂ ਇਲਾਵਾ ਅੱਗੇ ਆ ਜਾਓ ਜੀ, ਅੱਗੇ ਹੋਰ ਨਹੀਂ ਮੁੱਕਿਆ ਨਹੀਂ ਹਜੇ, ਇਹ ਮੁੱਕਿਆ ਨਹੀਂ ਹਜੇ, ਹਜੇ ਤਾਂ ਸ਼ੁਰੂਆਤਾਂ ਨੇ।
ਤੁਹਾਡੀ ਸੇਵਾ 'ਚ ਹਾਜ਼ਰ ਹੈ।
ਗੱਲ ਤਾਂ ਸ਼ੁਰੂਆਤਾਂ ਨੇ।
ਆ ਜਾਓ ਜੀ ਇੱਧਰ, ਨੀਚੇ ਹੀ ਲਿਆਓ ਧਰਤੀ ਪਰ ਅੱਜ।
ਆ ਜਾਓ ਜੀ, ਇੱਧਰ ਹੀ ਲਿਆਓ ਫਿਰ, ਇੱਧਰ ਹੀ ਕਰਾ ਦਿਓ ਇੱਕ ਵਾਰ ਨਿਗਾਹ।
ਆ ਲੋ, ਕਰੋ ਚੈੱਕ ਡਿਜ਼ਾਈਨ, ਆ ਲੋ,
ਲਓ ਜੀ, ਮਾਰੋ ਨਿਗਾਹ,
ਹਲੇ ਮੁੱਕਿਆ ਨਹੀਂ।
ਆ ਲੋ ਚੱਕੋ।
ਚੱਕੋ। ਲਓ ਜੀ, ਫੋਟੋ ਵਾਲੇ ਪੀਸ।
ਕਿੰਨੇ ਸੂਟ ਚਾਹੀਦੇ ਆ? ਆ ਲੋ
ਲਓ ਜੀ,
ਇੱਕ ਕੁਆਲਿਟੀ,
ਬੰਡਲ ਚਾਹੀਦੇ ਆ।
ਆ ਲਓ ਜੀ,
ਇੱਕ ਡਿਜ਼ਾਈਨ, ਲੇਟੈਸਟ ਡਿਜ਼ਾਈਨ,
ਛੇ ਸੌ ਨੜਿਨਵੇਂ ਮੈਂ ਫੋਟੋ ਵਾਲਾ ਮਾਲ ਦਊਂਗਾ, ਫੋਟੋ ਵਾਲਾ।
ਫੋਟੋ ਵਾਲੇ ਪੀਸ, ਫੋਟੋ ਵਾਲੇ ਪੀਸ।
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ।
ਉਹ ਨਹੀਂ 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 ਨਹੀਂ, ਇਹ ਛੇ ਸੌ ਨੜਿਨਵੇਂ ਹੈ, ਛੇ ਸੌ ਨੜਿਨਵੇਂ।
ਉਹ ਅੱਛਾ ਜੀ, ਇਹ ਛੇ ਸੌ ਨੜਿਨਵੇਂ।
ਹਾਂਜੀ, ਇਹ ਛੇ ਸੌ ਨੜਿਨਵੇਂ।
ਲਓ ਜੀ, ਛੇ ਸੌ ਫੋਟੋ ਵਾਲੇ ਪੀਸ ਛੇ ਸੌ ਨੜਿਨਵੇਂ, ਛੇ ਸੌ ਨੜਿਨਵੇਂ।
ਇੱਕ ਸੂਟ ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦੇਵਾਂ। ਆ ਲੋ, ਕਰ ਲੋ ਚੈੱਕ, ਜਿੰਨਾ ਵੀ ਮਾਲ ਆ।
ਤਾਂ ਖੋਲ ਕੇ ਦਿਖਾਓ ਜੀ ਇੱਕ ਪੀਸ ਫਿਰ।
ਆ ਲੋ, ਪਹੁੰਚੇ ਵੀ ਹੈਗੇ ਜੀ, ਪਹੁੰਚੇ ਵੀ
ਇਹਦੇ ਪਹੁੰਚੇ ਹੈਗੇ ਆ।
ਪਹੁੰਚੇ ਵਰਕ, ਕਲਰਫੁੱਲ ਵਰਕ ਹੋਇਆ।
ਹੈਗੇ, ਬਾਜੂ ਵੀ ਹੈਗੇ, ਸਾਰਾ ਕੁਝ।
ਦਿਖਾਓ ਤਾਂ ਸਹੀ ਖੋਲ ਕੇ, ਪਹੁੰਚੇ ਹੈ ਵੀ ਹੈ।
ਦਿਖਾਓ ਜੀ ਫਿਰ, ਪਹੁੰਚੇ ਵੀ ਦਿਖਾਓ।
ਆ ਲਓ ਜੀ ਬਾਊ ਜੀ ਤੁਸੀਂ।
ਉਹ ਵਾਹ ਜੀ ਵਾਹ ਵਾਹ। ਨਹੀਂ ਹੈ ਇਹ ਕੱਪੜਾ, ਦੱਸ ਦਿਓ ਕਿਹੜਾ ਹੈ।
ਉਹਦਾ
ਇਹ ਕੱਪੜਾ ਕਾਟਨ ਹੈ ਜੀ, ਕਾਟਨ।
ਕੋਟਨ, ਕੋਟਨ
ਛੇ ਸੌ
ਨੜਿਨਵੇਂ, ਛੇ ਸੌ ਨੜਿਨਵੇਂ।
ਛੇ ਸੌ ਨੜਿਨਵੇਂ, ਛੇ ਸੌ ਨੜਿਨਵੇਂ।
ਉਹ ਵਾਹ ਜੀ ਵਾਹ।
ਆ ਲੋ, ਦਿਖਾ ਦਿਓ ਵੈਰਾਈਟੀ ਹੋਰ, ਖੋਲ ਲੋ ਇਹਦਾ ਮਾਲ।
ਲਓ ਜੀ, ਛੇ ਸੌ ਨੜਿਨਵੇਂ, ਛੇ ਸੌ ਨੜਿਨਵੇਂ। ਆ ਮਾਲ ਕਰੋ ਜੀ ਅੱਗੇ ਨੂੰ, ਮਾਲ ਕਰੋ ਜੀ ਅੱਗੇ
ਆ ਲੋ ਚੱਕੋ, ਆ ਲੋ, ਆ ਲੋ,
ਭਾਜੀ ਵਾਹ ਵਾਹ, ਮਾਲ ਵਾਧੂ ਆ ਗਏ ਇੱਥੇ।
ਨੂੰ। ਛੇ ਸੌ ਨੜਿਨਵੇਂ, ਛੇ ਸੌ ਨੜਿਨਵੇਂ।
ਉਹ ਚੁੰਨੀ ਹੈਗੀ ਹੈ ਨਹੀਂ ਇਹਦੇ ਨਾਲ?
ਉਹ ਲੰਬੇ ਚੌੜੇ
ਉਹ ਨਾਲ ਆ ਨਾਲ।
ਠੀਕ ਹੈ।
ਦੁਪੱਟੇ ਦਵਾਂਗੇ ਜੀ ਛੇ ਸੌ ਨੜਿਨਵੇਂ। ਪੰਜ ਪੰਜ ਸੌ ਵਾਲਾ ਤਾਂ ਦੁਪੱਟਾ ਹੀ ਲੱਗਿਆ ਵਾ ਜੀ ਨਾਲ।
ਆ ਇੱਕ ਆਹ ਵਾਲਾ ਦਿਖਾਓ ਖੋਲ ਕੇ ਇੱਕ
ਆ ਲੋ ਜੀ, ਦੁਬਾਰਾ ਹੋਰ ਖੋਲਣ ਲੱਗਿਆ ਇੱਕ ਡਿਜ਼ਾਈਨ, ਕਰ ਲੋ ਚੈੱਕ ਦੂਆ ਡਿਜ਼ਾਈਨ।
ਆਹ ਦਿਖਾਓ।
ਛੇ ਸੌ ਨੜਿਨਵੇਂ ਰੁਪਏ ਮਾ ਕਰਤਾ। ਕਿੰਨੇ ਦਾ? ਛੇ ਸੌ ਨੜਿਨਵੇਂ ਰੁਪਏ ਮਾ।
ਛੇ ਸੌ
ਕਾਟਨ ਦਾ ਸੂਟ ਛੇ ਸੌ
ਉਹ ਵਾਹ ਜੀ ਵਾਹ,
ਨੜਿਨਵੇਂ, ਛੇ ਸੌ ਨੜਿਨਵੇਂ।
ਨੜਿਨਵੇਂ,
ਛੇ ਸੌ ਨੜਿਨਵੇਂ, ਛੇ ਸੌ ਨੜਿਨਵੇਂ। ਦੁਪੱਟੇ ਹੈਗੇ ਲੈਸਾਂ ਵਾਲੇ ਨਾਲ।
ਦੁਪੱਟਾ ਕਰਾਓ ਜੀ ਚੈੱਕ।
ਫੈਂਸੀ ਡਿਜ਼ਾਈਨ, ਛੇ ਸੌ ਨੜਿਨਵੇਂ ਲਾਗੀ ਸੇਲ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਆ ਲੋ,
ਛੇ ਸੌ ਨੜਿਨਵੇਂ, ਛੇ ਸੌ ਨੜਿਨਵੇਂ।
ਸੇਮ ਫੋਟੋ ਵਾਲੇ suit, Celebrity suit, photo ਕਰ ਲੋ
Bumper sale, Vaisakhi sale.
ਅਲੱਗ ਅਲੱਗ ਕਲਰ, ਫੋਟੋ ਵਾਲੇ ਪੀਸ।
ਚੈੱਕ। ਆ ਲੋ, ਫੋਟੋ ਕਰ ਲੋ ਚੈੱਕ, ਸੈਲੀਬ੍ਰਿਟੀ ਵਾਲੇ ਸੂਟ।
ਉਹ ਵਾਹ ਜੀ ਵਾਹ, ਗਲੇ ਦਾ ਵੀ ਕੰਮ ਵਰਕ ਪੂਰਾ ਹੈ ਭਾਰੀ ਹੈ।
ਛੇ ਸੌ ਨੜਿਨਵੇਂ, ਛੇ ਸੌ ਨੜਿਨਵੇਂ, ਸਿਰਫ ਛੇ ਸੌ ਨੜਿਨਵੇਂ।
ਸਾਡੇ ਇੰਤਜ਼ਾਰ 'ਚ, ਜਲਦੀ ਆਓ, ਜਲਦੀ ਪਾਓ। ਏਕੇ
ਆਪਣਾ ਫੋਨ ਨੰਬਰ ਦੱਸੋ ਜੀ, ਫੋਨ ਨੰਬਰ।
ਅਠਾਨਵੇਂ ਇੱਕ ਸੰਤਾਲੀ ਸਤਾਹਠ ਅੱਠ ਸੌ।
ਜੇ ਕਿਸੇ ਨੇ ਹੋਲਸੇਲ ਮੇ ਲੈਣਾ ਹੋਵੇ, ਮਿਲ ਜੂਗਾ?
ਮਿਲੂੰਗਾ ਜੀ, ਮਿਲੂੰਗਾ। ਇੱਕ ਸੂਟ ਲੈ ਲਓ, ਦਸ ਲੈ ਲਓ, ਪੰਜਾਹ ਲੈ ਲਓ, ਸੌ ਲੈ ਲਓ, ਦੋ ਸੌ ਲੈ ਲਓ, ਜਿੰਨੇ ਮਰਜ਼ੀ ਲੈ ਲਓ।
ਗੱਡੀਆਂ ਭਰ ਭਰ ਸੂਟ ਦੇਣੇ ਆ ਜੀ।
ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਆਜੋ, ਆਜੋ, ਆਜੋ।
ਹੱਟੀ, ਬਾਣੀਆਂ ਦੀ ਹੱਟੀ।